Trump ਨੇ ਆਪਣਾ ਵਿਸ਼ਾਲ ਟੈਰਿਫ ਏਜੰਡਾ ਲਾਗੂ ਕਰਨਾ ਸ਼ੁਰੂ ਕੀਤਾ ਹੈ, ਉਦੋਂ ਤੋਂ ਬਾਜ਼ਾਰਾਂ ਦੇ ਵਿੱਚ ਭਾਰੀ ਗਿਰਾਵਟ ਵੀ ਆਈ ਹੈ। ਪੋਲ ਦੇ ਮੁਤਾਬਕ ਚਾਲੀ ਫੀਸਦ ਕੈਨੇਡੀਅਨ Trump ਦੇ ਟੈਰਿਫ ਕਾਰਨ ਆਪਣੀਆਂ ਨੌਕਰੀਆਂ ਗੁਆਉਣ ਤੋਂ ਡਰਦੇ ਨੇ। ਅਠਾਰਾਂ ਤੋਂ ਚੁਰੰਜਾ ਸਾਲ ਦੇ ਉੱਤਰਦਾਤਾ ਪਚਵੰਜਾ ਸਾਲ ਤੋਂ ਵੱਧ ਉਮਰ ਦੇ ਲੋਕਾਂ ਦੇ ਨਾਲੋਂ ਵਧੇਰੇ ਚਿੰਤਤ ਸਨ। ਸਾਲ ਦੀ ਸ਼ੁਰੂਆਤ ਤੋਂ ਹੀ ਲਜੇਰ ਪੋਲ ਦੇ ਵਿੱਚ ਕੈਨੇਡੀਅਨਾਂ ਦੀ ਨੌਕਰੀ ਗੁਆਉਣ ਦੀ ਚਿੰਤਾ ਬਾਰੇ ਵੀ ਰੁਝਾਨ ਰੇਖਾ ਉੱਪਰ ਤੋਂ ਨੀਚੇ ਹੁੰਦੀ ਰਹੀ ਹੈ, ਜੋ ਛੱਬੀ ਜਨਵਰੀ ਦੇ ਹਫ਼ਤੇ ਦੇ ਵਿੱਚ ਛੱਤੀ ਫੀਸਦ ਦੇ ਹੇਠਲੇ ਪੱਧਰ ਦੇ ਨਾਲ ਸ਼ੁਰੂ ਹੋਈ ਸੀ ਅਤੇ ਪੱਚੀ ਫਰਵਰੀ ਦੇ ਹਫ਼ਤੇ ਦੇ ਵਿੱਚ ਬਿਆਲੀ ਫੀਸਦ ਦੇ ਉੱਚ ਪੱਧਰ ਦੇ ਉੱਤੇ ਪਹੁੰਚ ਗਈ ਸੀ। ਇੱਕ ਨਵੇਂ ਸਰਵੇਖਣ ਤੋਂ ਪਤਾ ਚੱਲਿਆ ਹੈ ਕਿ ਚਾਲੀ ਫੀਸਦੀ ਕੈਨੇਡੀਅਨ ਆਪਣੀਆਂ ਨੌਕਰੀਆਂ ਗੁਆਉਣ ਬਾਰੇ ਚਿੰਤਤ ਨੇ, ਕਿਉਂਕਿ ਬਹੁਤ ਸਾਰੇ ਕਾਰੋਬਾਰ ਅਮਰੀਕਾ ਦੇ ਨਾਲ ਵਪਾਰ ਯੁੱਧ ਦੇ ਜਵਾਬ ਦੇ ਵਿੱਚ ਭਰਤੀ ਯੋਜਨਾਵਾਂ ਨੂੰ ਪਿੱਛੇ ਛੱਡ ਰਹੇ ਨੇ। ਲਜੇਰ ਪੋਲ, ਜਿਸ ਦੇ ਵਿੱਚ ਸੱਤ ਮਾਰਚ ਤੋਂ ਦਸ ਮਾਰਚ ਤੱਕ ਪੰਦਰਾਂ ਸੌ ਤੋਂ ਵੱਧ ਕੈਨੇਡੀਅਨ ਬਾਲਗਾਂ ਦਾ ਜਿਹੜਾ ਸਰਵੇ ਕੀਤਾ ਗਿਆ, ਉਹ ਸੁਝਾਅ ਦਿੰਦਾ ਹੈ ਕਿ ਓਨਟਾਰੀਓ ਦੇ ਵਿੱਚ ਅੱਧੇ ਤੋਂ ਵੱਧ ਕਾਮੇ ਨੌਕਰੀ ਦੀ ਸੁਰੱਖਿਆ ਬਾਰੇ ਚਿੰਤਤ ਸਨ, ਜੋ ਕਿ ਦੇਸ਼ ਦੇ ਵਿੱਚ ਸਭ ਤੋਂ ਵੱਧ ਹੈ, ਜਦੋਂ ਕਿ ਐਟਲਾਂਟਿਕ ਕੈਨੇਡਾ ਦੇ ਵਿੱਚ ਚਾਰ ਵਿੱਚੋਂ ਇੱਕ ਨੇ ਕਿਹਾ ਕਿ ਉਹ ਚਿੰਤਤ ਸਨ। ਬ੍ਰਿਟਿਸ਼ ਕੋਲੰਬੀਆ ਤੇ ਮੈਨੀਟੋਬਾ ਸਸਕੈਚੁਅਨ ਦੇ ਵਿੱਚ ਉਨਤਾਲੀ ਫੀਸਦ ਲੋਕਾਂ ਨੇ ਦੱਸਿਆ ਕਿ ਉਹ ਆਪਣੀਆਂ ਨੌਕਰੀਆਂ ਗੁਆਉਣ ਬਾਰੇ ਚਿੰਤਤ ਨੇ, ਜਦੋਂ ਕਿ ਅਲਬਰਟਾ ਦੇ ਵਿੱਚ ਇਹ ਅੰਕੜਾ ਪੈਂਤੀ ਫੀਸਦ ਅਤੇ ਕਿਊਬਿਕ ਦੇ ਵਿੱਚ ਛੱਬੀ ਫੀਸਦ ਹੈ। ਪੋਲ ਦਰਸਾਉਂਦਾ ਹੈ ਕਿ ਮਰਦ ਜਿਹੜੇ ਉੱਤਰਦਾਤਾ ਨੇ, ਉਹ ਔਰਤਾਂ ਨਾਲੋਂ ਬੇਰੁਜ਼ਗਾਰੀ ਬਾਰੇ ਵਧੇਰੇ ਚਿੰਤਤ ਸਨ। ਛੱਤੀ ਫੀਸਦ ਔਰਤਾਂ ਦੇ ਮੁਕਾਬਲੇ ਚੁਤਾਲੀ ਫੀਸਦ ਮਰਦ ਚਿੰਤਤ ਦਿਖੇ। ਅਠਾਰਾਂ ਤੋਂ ਚੁਰੰਜਾ ਸਾਲ ਦੇ ਉੱਤਰਦਾਤਾ ਪਚਵੰਜਾ ਸਾਲ ਤੋਂ ਵੱਧ ਉਮਰ ਦੇ ਲੋਕਾਂ ਨਾਲੋਂ ਵਧੇਰੇ ਚਿੰਤਤ ਸਨ। ਚੌਂਤੀ ਫੀਸਦੀ ਦੇ ਮੁਕਾਬਲੇ ਇਹ ਬਿਆਲੀ ਫੀਸਦੀ ਸੀ। ਸਾਲ ਦੀ ਸ਼ੁਰੂਆਤ ਤੋਂ ਹੀ ਲਜੇਰ ਪੋਲ ਦੇ ਵਿੱਚ ਕੈਨੇਡੀਅਨ ਦੀ ਨੌਕਰੀ ਗੁਆਉਣ ਦੀ ਚਿੰਤਾ ਦੇ ਰੁਝਾਨ ਤੇ ਰੂਪਰੇਖਾ ਜਿਹੜੀ ਹੈ ਉਹ ਉੱਪਰ ਹੇਠਾਂ ਦਿਖਾਈ ਦੇ ਰਹੀ ਹੈ, ਜੋ ਕਿ ਛੱਬੀ ਜਨਵਰੀ ਦੇ ਹਫ਼ਤੇ ਵਿੱਚ ਛੱਤੀ ਫੀਸਦ ਦੇ ਹੇਠਲੇ ਪੱਧਰ ਨਾਲ ਸ਼ੁਰੂ ਹੋਈ ਤੇ ਪੱਚੀ ਫਰਵਰੀ ਦੇ ਹਫ਼ਤੇ ਵਿੱਚ ਬਿਆਲੀ ਫੀਸਦ ਦੇ ਉੱਚ ਪੱਧਰ ਤੇ ਪਹੁੰਚ ਗਈ। ਲਜੇਰ ਦੇ ਤਾਜ਼ਾ ਸਰਵੇਖਣ ਦੇ ਵਿੱਚ ਕਿਹਾ ਗਿਆ ਹੈ ਕਿ ਜਿੱਥੇ ਇਕਾਹਠ ਫੀਸਦ ਉੱਤਰਦਾਤਾਵਾਂ ਨੇ ਆਪਣੇ ਘਰ ਦੀ ਵਿੱਤੀ ਸਥਿਤੀ ਨੂੰ ਚੰਗਾ ਦੱਸਿਆ, ਉੱਥੇ ਛਿਆਲੀ ਫੀਸਦ ਨੇ ਕਿਹਾ ਹੈ ਕਿ ਉਹ ਇੱਕ ਤੋਂ ਦੂਜੇ ਪੈਸੇ ਦੇ ਉੱਤੇ ਰਹਿ ਰਹੇ ਨੇ। ਸੈਂਟਰਲ ਕੈਨੇਡਾ ਦੇ ਲਜੇਰ ਦੇ ਕਾਰਜਕਾਰੀ ਜਿਹੜੇ ਨੇ, ਉਹਨਾਂ ਨੇ ਕਿਹਾ ਕਿ ਬੇਰੁਜ਼ਗਾਰੀ ਦਾ ਵਿਆਪਕ ਡਰ ਆਰਥਿਕਤਾ ਲਈ ਮਾੜਾ ਹੈ, ਕਿਉਂਕਿ ਇਹ ਡਰ ਲੋਕਾਂ ਨੂੰ ਖਰੀਦਦਾਰੀ ਦੇ ਵਿੱਚ ਦੇਰੀ ਕਰਨ ਦੇ ਲਈ ਪ੍ਰੇਰਿਤ ਕਰਦਾ ਹੈ। ਐਨਸ ਨੇ ਕਿਹਾ ਕਿ ਓਨਟਾਰੀਓ ਸ਼ਾਇਦ ਸਭ ਤੋਂ ਵੱਧ ਚਿੰਤਾ ਦਾ ਵਿਸ਼ਾ ਰਿਹਾ ਹੈ, ਕਿਉਂਕਿ ਹਾਲ ਹੀ ਦੇ ਵਿੱਚ ਹੋਈਆਂ ਸੂਬਾਈ ਚੋਣਾਂ ਵਿੱਚ ਸੂਬਾਈ ਸਿਆਸਤਦਾਨਾਂ ਦੇ ਵੱਲੋਂ Trump ਦੇ ਟੈਰਿਫਾਂ ਦੇ ਰੋਜ਼ਗਾਰ ਤੇ ਸੰਭਾਵਿਤ ਪ੍ਰਭਾਵ ਬਾਰੇ ਬਹੁਤ ਸਾਰੀਆਂ ਗੰਭੀਰ ਚੇਤਾਵਨੀਆਂ ਸ਼ਾਮਿਲ ਸਨ। ਐਨਸ ਨੇ ਕਿਹਾ ਕਿ ਅੰਕੜਿਆਂ ਦੇ ਵਿੱਚ ਉਸ ਲਈ ਜੋ ਵੀ ਗੱਲ ਸਭ ਤੋਂ ਵਧੀਆ ਸੀ, ਉਹ ਸੀ ਉਹਨਾਂ ਲੋਕਾਂ ਦੀ ਗਿਣਤੀ ਵਿੱਚ ਵਾਧਾ ਜੋ ਕਹਿੰਦੇ ਨੇ ਕਿ ਉਹ ਆਪਣੀਆਂ ਨੌਕਰੀਆਂ ਬਾਰੇ ਬਹੁਤ ਚਿੰਤਤ ਨੇ। ਤਿੰਨ ਮਾਰਚ ਤੋਂ ਹਫ਼ਤੇ ਦੌਰਾਨ ਕੀਤੇ ਗਏ ਇੱਕ ਲਜੇਰ ਪੋਲ ਦੇ ਵਿੱਚ ਪਾਇਆ ਗਿਆ ਕਿ ਉਨਤਾਲੀ ਫੀਸਦ ਉੱਤਰਦਾਤਾ ਆਪਣੀਆਂ ਨੌਕਰੀਆਂ ਗੁਆਉਣ ਬਾਰੇ ਚਿੰਤਤ ਸਨ, ਜਿਨ੍ਹਾਂ ਵਿੱਚ ਗਿਆਰਾਂ ਫੀਸਦ ਲੋਕਾਂ ਨੇ ਕਿਹਾ ਕਿ ਉਹ ਬਹੁਤ ਚਿੰਤਤ ਸਨ। ਸਭ ਤੋਂ ਤਾਜ਼ਾ ਸਰਵੇਖਣ ਵਿੱਚ ਪੰਦਰਾਂ ਫੀਸਦ ਉੱਤਰਦਾਤਾਵਾਂ ਨੇ ਕਿਹਾ ਕਿ ਉਹ ਬੇਰੁਜ਼ਗਾਰੀ ਬਾਰੇ ਚਿੰਤਤ ਸਨ ਤੇ ਸੰਕੇਤ ਦਿੱਤਾ ਕਿ ਉਹ ਆਪਣੀਆਂ ਨੌਕਰੀਆਂ ਗੁਆਉਣ ਬਾਰੇ ਵੀ ਬਹੁਤ ਚਿੰਤਤ ਸਨ। ਐਨਸ ਨੇ ਕਿਹਾ ਕਿ ਜੇਕਰ ਕੰਪਨੀਆਂ ਟੈਰਿਫਾਂ ਦੇ ਕਾਰਨ ਮਹੱਤਵਪੂਰਨ ਛਾਂਟੀ ਕਰਦੀਆਂ ਨੇ, ਤਾਂ ਇਹ ਆਉਣ ਵਾਲੇ ਹਫ਼ਤਿਆਂ ਵਿੱਚ ਪੋਲਿੰਗ ਡੇਟਾ ਦੇ ਵਿੱਚ ਵੀ ਦਿਖਾਈ ਦੇ ਸਕਦਾ ਹੈ। ਬੈਂਕ ਆਫ ਕੈਨੇਡਾ ਦੇ ਨਵੇਂ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਵਧੀ ਹੋਈ ਵਪਾਰਕ ਅਨਿਸ਼ਚਿਤਤਾ ਦੇ ਜਵਾਬ ਦੇ ਵਿੱਚ ਚਾਲੀ ਫੀਸਦ ਕਾਰੋਬਾਰ ਆਪਣੀਆਂ ਭਰਤੀ ਤੇ ਨਿਵੇਸ਼ ਯੋਜਨਾਵਾਂ ਨੂੰ ਘਟਾ ਰਹੇ ਨੇ।
ਜਦੋਂ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਆਪਣਾ ਵਿਸ਼ਾਲ ਟੈਰਿਫ ਏਜੰਡਾ ਲਾਗੂ ਕਰਨਾ ਸ਼ੁਰੂ ਕੀਤਾ, ਉਦੋਂ ਤੋਂ ਬਾਜ਼ਾਰਾਂ ਦੇ ਵਿੱਚ ਭਾਰੀ ਉਥਲ-ਪੁਥਲ ਹੈ। ਬੁੱਧਵਾਰ ਨੂੰ ਟਰੰਪ ਦੇ ਪ੍ਰਸ਼ਾਸਨ ਨੇ ਕੈਨੇਡਾ ਸਮੇਤ ਸਾਰੇ ਦੇਸ਼ਾਂ ਨੂੰ ਅਮਰੀਕਾ ਵਿੱਚ ਸਟੀਲ ਤੇ ਐਲੂਮੀਨੀਅਮ ਦੀ ਦਰਾਮਦ ਤੇ ਪੱਚੀ ਫੀਸਦੀ ਟੈਰਿਫ ਲਗਾ ਦਿੱਤਾ। ਬੈਂਕ ਆਫ ਕੈਨੇਡਾ ਦੇ ਡੇਟਾ, ਜੋ ਕਿ ਉਨੱਤੀ ਜਨਵਰੀ ਤੋਂ ਬਾਈ ਫਰਵਰੀ ਦੋ ਹਜ਼ਾਰ ਪੱਚੀ ਤੱਕ ਕੀਤੇ ਗਏ ਕਾਰੋਬਾਰਾਂ ਤੇ ਖਪਤਕਾਰਾਂ ਦੇ ਸਰਵੇਖਣਾਂ ਤੇ ਆਧਾਰਿਤ ਹੈ, ਨੇ ਪਾਇਆ ਕਿ ਅਮਰੀਕਾ ਨੂੰ ਨਿਰਯਾਤ ਤੇ ਨਿਰਭਰ ਕਰਨ ਵਾਲੇ ਉਦਯੋਗਾਂ ਵਿੱਚ ਕੰਮ ਕਰਨ ਵਾਲੇ ਲੋਕਾਂ ਵਿੱਚ ਨੌਕਰੀ ਸੁਰੱਖਿਆ ਦੀਆਂ ਚਿੰਤਾਵਾਂ ਵਧੇਰੇ ਆਮ ਹਨ। ਬੈਂਕ ਆਫ ਕੈਨੇਡਾ ਸਰਵੇਖਣ ਦੇ ਉੱਤਰਦਾਤਾਵਾਂ ਤੋਂ ਪੁੱਛਿਆ ਗਿਆ ਸੀ ਕਿ ਜੇਕਰ ਕੈਨੇਡਾ ਤੇ ਅਮਰੀਕਾ ਵਿਚਕਾਰ ਵਪਾਰਕ ਸਬੰਧ ਵਿਗੜਦੇ ਨੇ ਤਾਂ ਉਹਨਾਂ ਦੀ ਨੌਕਰੀ ਦੀ ਸੁਰੱਖਿਆ ਕਿਵੇਂ ਪ੍ਰਭਾਵਿਤ ਹੋਵੇਗੀ। ਮਾਈਨਿੰਗ, ਤੇਲ ਅਤੇ ਗੈਸ ਉਦਯੋਗਾਂ ਦੇ ਚਾਰ ਵਿੱਚੋਂ ਲਗਭਗ ਤਿੰਨ ਕਾਮਿਆਂ ਨੇ ਬੈਂਕ ਆਫ ਕੈਨੇਡਾ ਦੇ ਸਰਵੇਖਣ ਨੂੰ ਦੱਸਿਆ ਕਿ ਉਹ ਆਪਣੀਆਂ ਨੌਕਰੀਆਂ ਬਾਰੇ ਚਿੰਤਤ ਸਨ ਤੇ ਪੰਜ ਵਿੱਚੋਂ ਤਿੰਨ ਜੋ ਨਿਰਮਾਣ ਖੇਤਰ ਵਿੱਚ ਕੰਮ ਕਰਦੇ ਨੇ, ਵਿੱਤ, ਬੀਮਾ, ਰੀਅਲ ਏਸਟੇਟ ਅਤੇ ਲੀਜ਼ਿੰਗ, ਖੇਤੀਬਾੜੀ ਤੇ ਜੰਗਲਾਤ ਦੇ ਅੱਧੇ ਤੋਂ ਵੀ ਘੱਟ ਲੋਕਾਂ ਨੇ ਕਿਹਾ ਕਿ ਉਹ ਚਿੰਤਤ ਸਨ। ਪੋਲਿੰਗ ਇੰਡਸਟਰੀ ਦੀ ਪੇਸ਼ੇਵਰ ਸੰਸਥਾ ਕੈਨੇਡੀਅਨ ਰਿਸਰਚ ਇਨਸਾਈਟਸ ਕੌਂਸਲ ਕਹਿੰਦੀ ਹੈ ਕਿ ਆਨਲਾਈਨ ਸਰਵੇਖਣਾਂ ਨੂੰ ਗਲਤੀ ਦਾ ਮਾਰਜਨ ਨਹੀਂ ਮੰਨਿਆ ਜਾ ਸਕਦਾ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ।